ਸਰਕਾਰਾਂ ਅੰਦੋਲਨਕਾਰੀ ਲੋਕਾਂ ਨੂੰ ਬਦਨਾਮ ਕਰਨ ਦੇ ਰਸਤੇ ਲੱਭਦੀਆਂ ਹੁੰਦੀਆਂ ਔਰ ਉਹਦੇ ਰਾਹੀਂ ਇਹਨਾਂ ਕੋਲ ਇੱਕ ਬਹੁਤ ਵੱਡਾ ਤੰਤਰ ਹੈ ਜਿਹੜਾ ਆਪਣੇ ਖਿਲਾਫ ਵਰਤਣ ਦੀ ਕੋਸ਼ਿਸ਼ ਕਰਦੀਆਂ ਨੇ ਤੇ ਕਰਨਗੀਆਂ ਅੱਗੇ ਵੀ। ਸੋ ਇਸ ਗੱਲ ਨੂੰ ਸਮਝਣ ਦੀ ਲੋੜ ਹੈ। ਇਹ ਸਾਰੀ ਇੱਕ ਚਾਲ ਚੱਲੀ ਜਾ ਰਹੀ ਹੈ ਆਪਾਂ ਨੂੰ ਬਦਨਾਮ ਕਰਨ ਦੀ ਖਾਤਰ।
ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਕਿਸਾਨ ਜਥੇਬੰਦੀਆਂ ਲਈ ਵੀਡੀਓ ਸੰਦੇਸ਼ ਜਾਰੀ ਕਰਦਿਆਂ ਕਿਹਾ ਕਿ ਬੀਤੇ ਦਿਨ ਤੋਂ ਜਥੇਬੰਦੀਆਂ ਦੇ ਪੇਜਾਂ ਤੋਂ ਅਤੇ ਕਈ ਤਰ੍ਹਾਂ ਦੀ ਐਪਾਂ ਵੱਲੋਂ, ਜਿਵੇਂ AI ਤੋਂ ਬਹੁਤ ਵਧਾ ਚੜ੍ਹਾ ਕੇ ਕਿਸਾਨਾਂ ਬਾਰੇ ਬੋਲਿਆ ਤੇ ਦੱਸਿਆ ਜਾ ਰਿਹਾ ਹੈ। ਇਹ ਸਭ ਸਰਕਾਰਾਂ ਤੇ ਏਜੰਸੀਆਂ ਦੇ ਕੰਮ ਹਨ। ਸਰਕਾਰਾਂ ਅੰਦੋਲਨਕਾਰੀਆਂ ਨੂੰ ਬਦਨਾਮ ਕਰਨ ਦੇ ਰਸਤੇ ਲੱਭਦੀਆਂ ਹਨ, ਇਸ ਲਈ ਉਹ AI ਦੀ ਵਰਤੋਂ ਕਰ ਰਹੀਆਂ ਹਨ। ਇਹ ਐਪਾਂ ਕਿਸੇ ਆਮ ਆਦਮੀ ਵੱਲੋਂ ਚਲਾਈਆਂ ਨਹੀਂ ਜਾਂਦੀਆਂ, ਇਹ ਕਾਰਪੋਰੇਟ ਘਰਾਣਿਆਂ ਵੱਲੋਂ ਚਲਾਈਆਂ ਜਾਂਦੀਆਂ ਹਨ। ਇਹ ਸਾਰੀ ਕਿਸਾਨਾਂ ਨੂੰ ਬਦਨਾਮ ਕਰਨ ਦੀ ਚਾਲ ਚੱਲੀ ਜਾ ਰਹੀ ਹੈ।
ਕੱਲ੍ਹ ਤੋਂ ਆਪਾਂ ਦੇਖ ਰਹੇ ਹਾਂ ਆਪਣੇ ਜਥੇਬੰਦੀ ਦੇ ਪੇਜਾਂ ਤੋਂ ਕਈ ਤਰ੍ਹਾਂ ਦੀਆਂ ਇਹੋ ਜਿਹੀਆਂ ਐਪਾਂ ਵੱਲੋਂ ਜਿਹੜੀਆਂ ਇੰਟੈਲੀਜੈਂਸ ਦੀਆਂ ਐਪਾਂ ਨੇ, ਉਹਨਾਂ ਤੋਂ ਬਹੁਤ ਵਧਾ ਚੜ੍ਹਾ ਕੇ ਆਪਣੇ ਬਾਰੇ ਬੋਲਿਆ ਜਾ ਰਿਹਾ, ਦੱਸਿਆ ਜਾ ਰਿਹਾ। ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੁੰਦਾ ਕਿ ਦੋਸਤੋ, ਇਹ ਸਭ ਏਜੰਸੀਆਂ ਦੇ ਕੰਮ ਹੁੰਦੇ ਆ, ਸਰਕਾਰਾਂ ਦੇ ਕੰਮ ਹੁੰਦੇ ਆ। ਸਰਕਾਰਾਂ ਅੰਦੋਲਨਕਾਰੀ ਲੋਕਾਂ ਨੂੰ ਬਦਨਾਮ ਕਰਨ ਦੇ ਰਸਤੇ ਲੱਭਦੀਆਂ ਹੁੰਦੀਆਂ ਔਰ ਉਹਦੇ ਰਾਹੀਂ ਇਹਨਾਂ ਕੋਲ ਇੱਕ ਬਹੁਤ ਵੱਡਾ ਤੰਤਰ ਹੈ ਜਿਹੜਾ ਆਪਣੇ ਖਿਲਾਫ ਵਰਤਣ ਦੀ ਕੋਸ਼ਿਸ਼ ਕਰਦੀਆਂ ਨੇ ਤੇ ਕਰਨਗੀਆਂ ਅੱਗੇ ਵੀ, ਕਿਉਂਕਿ ਜਿਹੜਾ ਇਹ ਜਿਹੀਆਂ ਐਪਾਂ ਚੱਲਦੀਆਂ ਨੇ ਜਿਹੜੀਆਂ, ਉਹ ਕੋਈ ਆਮ ਆਦਮੀ ਦੀ ਤਾਂ ਚੱਲਦੀ ਨਹੀਂ, ਉਹ ਸਾਰੇ ਦੇ ਸਾਰੇ ਕਾਰਪੋਰੇਟ ਘਰਾਣਿਆਂ ਦੀਆਂ ਹੁੰਦੀਆਂ। ਤੇ ਆਪਾਂ ਜਿਹੜੇ ਲੋਕ ਕਾਰਪੋਰੇਟ ਲੋਕਾਂ ਦੇ ਖਿਲਾਫ ਲੜਨ ਵਾਲੇ ਲੋਕ ਆ, ਸੋਚੋ ਜਰਾ, ਉਹ ਆਪਣੇ ਵਾਸਤੇ ਚੰਗੀ ਗੱਲ ਜਾਂ ਆਪਣੀ ਉਸਤਤ ਦੀ ਗੱਲ ਕਿਵੇਂ ਕਰ ਸਕਦੀਆਂ? ਉਹਨਾਂ ਦੇ ਮਗਰ ਕੋਈ ਚਾਲ ਹੁੰਦੀ ਹੈ। ਸੋ ਇਸ ਗੱਲ ਨੂੰ ਸਮਝਣ ਦੀ ਲੋੜ ਹੈ। ਇਹ ਸਾਰੀ ਇੱਕ ਚਾਲ ਚੱਲੀ ਜਾ ਰਹੀ ਹੈ ਆਪਾਂ ਨੂੰ ਬਦਨਾਮ ਕਰਨ ਦੀ ਖਾਤਰ। ਜੇ ਤੁਸੀਂ ਇਹਦੇ ਕੁਛ ਗੋਟੀਆਂ ਜੋੜਨ ਦੀ ਕੋਸ਼ਿਸ਼ ਕਰੋਗੇ, ਫਿਰ ਤੁਹਾਨੂੰ ਪਤਾ ਲੱਗ ਜਾਏਗਾ ਸਾਰਾ ਆਪਣੇ ਆਪ।
ਉਹਨਾਂ ਕਿਹਾ ਕਿ ਪਿਛਲੇ ਦਿਨੀਂ ਜਦੋਂ ਕਿਸਾਨ ਹਿਰਾਸਤ ਵਿੱਚ ਲਏ ਗਏ ਸਨ, ਉਸ ਵੇਲੇ ਅਸੀਂ ਫੈਸਲਾ ਕੀਤਾ ਸੀ ਕਿ ਉਦੋਂ ਤੱਕ ਪਾਣੀ ਨਹੀਂ ਪੀਵਾਂਗੇ ਜਦੋਂ ਤੱਕ ਕਿਸਾਨਾਂ ਦੇ ਚੋਰੀ ਹੋਏ ਸਮਾਨ ਦੀ ਪੂਰਤੀ ਤੇ ਬਾਰਡਰ ਉੱਤੇ ਗੁਰਬਾਣੀ ਦਾ ਜੋ ਖੰਡਨ ਕੀਤਾ ਗਿਆ ਸੀ, ਉਸ ਦੇ ਆਰੋਪੀਆਂ ਵਿਰੁੱਧ ਕਾਰਵਾਈ ਨਹੀਂ ਹੁੰਦੀ। ਇਸ ਦੇ ਮੱਦੇਨਜ਼ਰ ਜਿਸ ਦਿਨ ਕਿਸਾਨ ਰਿਹਾਅ ਹੋਏ ਤੇ ਪ੍ਰਸ਼ਾਸਨ ਵੱਲੋਂ ਵੀ ਭਰੋਸਾ ਦਿਵਾਇਆ ਗਿਆ ਸੀ ਕਿ ਗੁਰਬਾਣੀ ਦਾ ਖੰਡਨ ਕਰਨ ਵਾਲਿਆਂ ਵਿਰੁੱਧ ਕਾਰਵਾਈ ਕੀਤੀ ਜਾਵੇਗੀ, ਫਿਰ ਅਸੀਂ ਪਾਣੀ ਪੀਤਾ ਸੀ।
ਸਰਕਾਰ ਨੇ ਸੁਪਰੀਮ ਕੋਰਟ ਵਿੱਚ ਜਾ ਕੇ ਕਹਿ ਦਿੱਤਾ ਕਿ ਡੱਲੇਵਾਲ ਨੇ ਮਰਨ ਵਰਤ ਛੱਡ ਦਿੱਤਾ ਹੈ। ਇਸ ਸੰਬੰਧੀ ਮਾਣਯੋਗ ਸੁਪਰੀਮ ਕੋਰਟ ਨੇ ਕਈ ਟਿੱਪਣੀਆਂ ਕੀਤੀਆਂ ਸਨ। ਡੱਲੇਵਾਲ ਨੇ ਅੱਗੇ ਕਿਹਾ ਕਿ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਡੱਲੇਵਾਲ ਬਹੁਤ ਵਧੀਆ ਕਿਸਾਨ ਲੀਡਰ ਹਨ, ਉਹ ਰਾਜਨੀਤੀ ਤੋਂ ਦੂਰ ਹਨ। ਸੁਪਰੀਮ ਕੋਰਟ ਨੇ ਆਪਣੀ ਟਿੱਪਣੀ ਵਿੱਚ ਸਾਡੀ ਉਪਮਾ ਕੀਤੀ ਸੀ। ਉਹਨਾਂ ਕਿਹਾ ਕਿ ਇੱਕ ਪਾਸੇ ਤਾਂ ਸੁਪਰੀਮ ਕੋਰਟ ਸਾਡੀ ਉਪਮਾ ਕਰ ਰਹੀ ਹੈ, ਦੂਜੇ ਪਾਸੇ ਜਦੋਂ ਕਿਸਾਨਾਂ ਦੇ ਇੱਕ ਸ਼ੁਭਚਿੰਤਕ ਨੇ ਸੁਪਰੀਮ ਕੋਰਟ ਵਿੱਚ ਰਿਟ ਪਾਈ ਕਿ ਕਿਸਾਨਾਂ ਉੱਤੇ ਸਰਕਾਰ ਨੇ ਗਲਤ ਹਮਲਾ ਕੀਤਾ ਹੈ ਤੇ ਤੁਹਾਡੇ ਹੁਕਮਾਂ ਦੀ ਉਲੰਘਣਾ ਕੀਤੀ ਹੈ, ਸੁਪਰੀਮ ਕੋਰਟ ਨੇ ਉਹ ਰਿਟ ਰੱਦ ਕਰ ਦਿੱਤੀ। ਉਹਨਾਂ ਕਿਹਾ ਕਿ ਜੇਕਰ ਸੁਪਰੀਮ ਕੋਰਟ ਨੂੰ ਕਾਗਜ਼ਾਂ ਵਿੱਚ ਡੱਲੇਵਾਲ ਇੰਨਾ ਹੀ ਚੰਗਾ ਲੱਗਦਾ ਸੀ ਤਾਂ ਉਹ ਪਟੀਸ਼ਨ ਰੱਦ ਕਿਉਂ ਕੀਤੀ ਗਈ? ਉਹਨਾਂ ਕਿਹਾ ਕਿ ਜਦੋਂ ਕਿਸਾਨਾਂ ਦਾ ਅੰਦੋਲਨ ਖਨੌਰੀ ਬਾਰਡਰ ਉੱਤੇ ਚੱਲ ਰਿਹਾ ਸੀ ਤਾਂ ਰੋਜ਼ ਸੁਪਰੀਮ ਕੋਰਟ ਕਿਸਾਨਾਂ ਤੇ ਸਰਕਾਰ ਨੂੰ ਕਹਿੰਦਾ ਸੀ ਕਿ ਡੱਲੇਵਾਲ ਦੀ ਸਿਹਤ ਬਹੁਤ ਜ਼ਰੂਰੀ ਹੈ। ਸਰਕਾਰ ਉੱਤੇ ਵੀ ਦਬਾਅ ਪਾਇਆ ਜਾ ਰਿਹਾ ਸੀ ਕਿ ਡੱਲੇਵਾਲ ਨੂੰ ਮੈਡੀਕਲ ਟਰੀਟਮੈਂਟ ਦਿੱਤਾ ਜਾਵੇ। ਡੱਲੇਵਾਲ ਨੇ ਕਿਹਾ ਕਿ ਅਸੀਂ ਨਾਲ-ਨਾਲ ਸੁਪਰੀਮ ਕੋਰਟ ਨੂੰ ਅਪੀਲ ਕਰਦੇ ਰਹੇ ਹਾਂ ਕਿ ਉਹ ਮੇਰੀ ਜ਼ਿੰਦਗੀ ਦੀ ਚਿੰਤਾ ਨਾ ਕਰੇ, ਬਲਕਿ ਉਹ ਭਾਰਤ ਸਰਕਾਰ ਉੱਤੇ ਦਬਾਅ ਬਣਾਵੇ ਕਿ ਉਹ ਸਾਡੀਆਂ ਮੰਗਾਂ ਮੰਨਣ, ਸਾਨੂੰ ਐਮਐਸਪੀ ਗਾਰੰਟੀ ਕਾਨੂੰਨ ਬਣਾ ਕੇ ਦੇਵੇ। ਪਰ ਸੁਪਰੀਮ ਕੋਰਟ ਨੇ ਕਦੇ ਵੀ ਭਾਰਤ ਸਰਕਾਰ ਵੱਲ ਮੂੰਹ ਨਹੀਂ ਕੀਤਾ।
ਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਆਪਣੇ ਕਿਸਾਨ ਗ੍ਰਿਫਤਾਰ ਕੀਤੇ ਆ ਤੇ ਆਪਾਂ ਇਹ ਫੈਸਲਾ ਲਿਆ ਸੀ ਕਿ ਅਸੀਂ ਪਾਣੀ ਉਨੀ ਦੇਰ ਤੱਕ ਨਹੀਂ ਪੀਣਾ ਜਿੰਨੀ ਦੇਰ ਤੱਕ ਸਾਡੇ ਸਾਰੇ ਕਿਸਾਨ ਰਿਹਾ ਨਹੀਂ ਹੋ ਜਾਂਦੇ, ਜਿੰਨੀ ਦੇਰ ਤੱਕ ਸਾਡੇ ਕਿਸਾਨਾਂ ਦੇ ਹੋਏ ਸਮਾਨ ਦੀ ਪੂਰਤੀ ਨਹੀਂ ਹੋ ਜਾਂਦੀ ਤੇ ਜਾਂ ਉੱਥੇ ਜੋ ਗੁਰਬਾਣੀ ਦਾ ਖੰਡਨ ਕੀਤਾ ਗਿਆ ਹੈ, ਉਹ ਜਿਹੜੀ ਖੰਡਿਤ ਕੀਤੀ ਗੁਰਬਾਣੀ ਦੇ ਪ੍ਰਤੀ ਆਪਾਂ ਕੋਈ ਸਰਕਾਰ ਦੇ ਉੱਤੇ ਦਬਾਅ ਬਣਾ ਕੇ ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਨਹੀਂ ਕਰਵਾ ਲੈਂਦੇ, ਉਨੀ ਦੇਰ ਤੱਕ ਪਾਣੀ ਨਹੀਂ ਪੀਵਾਂਗੇ। ਪਰ ਉਹ ਸਾਰੀਆਂ ਗੱਲਾਂ ਨੂੰ ਲੈ ਕੇ ਜਿਸ ਦਿਨ ਆਪਣੇ ਕਿਸਾਨ ਰਿਹਾ ਹੋਏ, ਇਹ ਵੀ ਕਹਿ ਦਿੱਤਾ ਕਿ ਅਸੀਂ ਮਤਲਬ ਜੋ ਉੱਥੇ ਜਪਜੀ ਸਾਹਿਬ ਦੀ ਬਾਣੀ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਹੋਇਆ ਹੈ, ਉਹਦੇ 'ਤੇ ਅਸੀਂ ਕਾਰਵਾਈ ਕਰਨ ਲਈ ਤਿਆਰ ਹਾਂ, ਮਸ਼ੀਨਰੀ ਸਾਰੀ ਅਸੀਂ ਉਹਦੀ ਭਰਪਾਈ ਕਰਨ ਲਈ ਤਿਆਰ ਹਾਂ। ਫਿਰ ਆਪਾਂ ਪਾਣੀ ਪੀਤਾ ਸੀ ਔਰ ਸਰਕਾਰ ਨੇ ਸੁਪਰੀਮ ਕੋਰਟ 'ਚ ਇਹ ਕਿਹਾ ਸੀ ਜਾ ਕੇ ਕਿ ਡੱਲੇਵਾਲ ਨੇ ਮਰਨ ਵਰਤ ਛੱਡਤਾ। ਤੇ ਮਾਨਯੋਗ ਸੁਪਰੀਮ ਕੋਰਟ ਨੇ ਫਿਰ ਬੜੀਆਂ ਵੱਡੀਆਂ ਗੱਲਾਂ ਕਹੀਆਂ। ਇਹ ਕਿਹਾ ਸੀ, ਯਾਦ ਹੋਏਗਾ ਤੁਹਾਡੇ, ਕਿ ਜੀ ਡੱਲੇਵਾਲ ਤਾਂ ਬਹੁਤ ਚੰਗਾ ਲੀਡਰ ਹੈ, ਇਹ ਰਾਜਨੀਤੀ ਤੋਂ ਦੂਰ ਹੈ, ਫਲਾਣਾ ਹੈ, ਫਲਾਣਾ, ਬੜੀ ਆਪਣੀ ਉਪਮਾ ਕੀਤੀ ਸੀ ਉਹਦੇ ਵਿੱਚ ਉਹਨਾਂ ਨੇ ਆਪਦੀ ਗੱਲ 'ਚ ਟਿੱਪਣੀ ਜੋ ਕੀਤੀ ਸੁਪਰੀਮ ਕੋਰਟ। ਤੇ ਕਿ ਯਾਦ ਰੱਖਿਓ ਕਿ ਜਦੋਂ ਇੱਕ ਪਾਸੇ ਤਾਂ ਆਪਣੀ ਉਪਮਾ ਕਰ ਰਹੇ ਨੇ, ਇੱਕ ਪਾਸੇ ਜਦੋਂ ਆਪਣੇ ਕਿਸੇ ਸ਼ੁਭ ਚਿੰਤਕ ਨੇ ਸੁਪਰੀਮ ਕੋਰਟ ਦੇ ਵਿੱਚ ਇਹ ਗੱਲ ਰੱਖੀ ਕਿ ਜੀ ਕਿਸਾਨਾਂ ਦੇ ਉੱਤੇ ਸਰਕਾਰ ਨੇ ਜਿਹੜਾ ਹਮਲਾ ਕੀਤਾ ਹੈ, ਗਲਤ ਕੀਤਾ ਹੈ, ਤੁਹਾਡੇ ਹੁਕਮਾਂ ਦੀ ਅਦੂਲੀ ਕੀਤੀ ਹੈ। ਤਾਂ ਉਸ ਵੇਲੇ ਉਹ ਜਿਹੜੀ ਰਿਟ ਪਾਉਣ ਲੱਗਾ ਸੀ ਆਪਣਾ ਬੰਦਾ, ਉਹ ਸੁਪਰੀਮ ਕੋਰਟ ਨੇ ਐਕਸੈਪਟ ਨਹੀਂ ਕੀਤੀ। ਕਿ ਜੇ ਡੱਲੇਵਾਲ ਐਡਾ ਚੰਗਾ ਲੱਗਦਾ ਸੀਗਾ ਸੁਪਰੀਮ ਕੋਰਟ ਦੇ ਕਾਗਜ਼ਾਂ ਦੇ, ਸੁਪਰੀਮ ਕੋਰਟ ਦੀ ਸਮਝ 'ਚ, ਤਾਂ ਫਿਰ ਉਹ ਰਿਟ ਕਿਉਂ ਨਹੀਂ ਭਾਈ ਮਤਲਬ ਉਹਨਾਂ ਨੇ ਐਕਸੈਪਟ ਕੀਤੀ? ਇੱਕ ਗੱਲ ਤੁਹਾਡੇ ਧਿਆਨ 'ਚ ਮੈਂ ਹੋਰ ਲਿਆਵਾਂ। ਜਦੋਂ ਆਪਣਾ ਅਨਸ਼ਨ ਖਨੌਰੀ ਬਾਰਡਰ ਤੇ ਚੱਲ ਰਿਹਾ ਸੀ, ਉਦੋਂ ਰੋਜ਼ ਸੁਪਰੀਮ ਕੋਰਟ ਇਹ ਕਹਿੰਦਾ ਸੀ ਆਪਾਂ ਨੂੰ ਤੇ ਸਰਕਾਰ ਨੂੰ, ਆਪਾਂ ਨੂੰ ਵੀ ਕਹਿੰਦਾ ਸੀਗਾ ਕਿ ਡੱਲੇਵਾਲ ਜੀ ਦੀ ਸਿਹਤ ਬਹੁਤ ਇੰਪੋਰਟੈਂਟ ਹੈ, ਉਹ ਆਪਦੀ ਦਵਾਈ ਲੈਣ, ਉਹ ਟਰੀਟਮੈਂਟ ਕਰਾਉਣ। ਤੇ ਸਰਕਾਰ ਤੇ ਵੀ ਪ੍ਰੈਸ਼ਰਾਈਜ਼ ਕੀਤਾ ਜਾਂਦਾ ਸੀ ਸਰਕਾਰ ਨੂੰ ਵੀ ਕਿ ਕੁਛ ਕਰੋ, ਕਿਵੇਂ ਕਰੋ ਭਾਈ, ਉਹਨੂੰ ਇੱਥੋਂ ਚੱਕ ਕੇ ਹੌਸਪੀਟਲਾਈਜ਼ ਕਰੋ। ਮੈਂ ਇੱਥੇ ਕਹਿਣਾ ਕੀ ਚਾਹਣਾ, ਜਦੋਂ ਇਹ ਕਹਿੰਦਾ ਸੀ ਸੁਪਰੀਮ ਕੋਰਟ, ਤੇ ਅਸੀਂ ਨਾਲ ਦੀ ਨਾਲ ਸੁਪਰੀਮ ਕੋਰਟ ਨੂੰ ਇੱਕ ਅਪੀਲ ਕਰਦੇ ਰਹੇ ਹਾਂ ਕਿ ਮੇਰੀ ਜ਼ਿੰਦਗੀ ਦੀ ਸੁਪਰੀਮ ਕੋਰਟ ਚਿੰਤਾ ਨਾ ਕਰੇ। ਸੁਪਰੀਮ ਕੋਰਟ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਉਹ ਭਾਰਤ ਸਰਕਾਰ ਦੇ ਉੱਤੇ ਦਬਾਅ ਬਣਾਵੇ ਕਿ ਉਹ ਸਾਡੀਆਂ ਮੰਗਾਂ ਮੰਨੇ, ਸਾਨੂੰ ਐਮਐਸਪੀ ਗਰੰਟੀ ਕਾਨੂੰਨ ਦੇਵੇ। ਲੇਕਿਨ ਕਦੇ ਵੀ ਸੁਪਰੀਮ ਕੋਰਟ ਨੇ ਭਾਰਤ ਸਰਕਾਰ ਵੱਲ ਮੂੰਹ ਨਹੀਂ ਕੀਤਾ, ਉਹਨੂੰ ਕਦੇ ਨਹੀਂ ਕਿਹਾ। ਅਸੀਂ ਇੱਥੋਂ ਤੱਕ ਕਿ ਚੀਫ ਜਸਟਿਸ ਨੂੰ ਵੀ ਚਿੱਠੀ ਲਿਖੀ, ਸੁਪਰੀਮ ਕੋਰਟ ਨੂੰ ਵੀ ਚਿੱਠੀ ਲਿਖੀ ਕਿ ਭਾਈ ਇਹਨਾਂ ਇਹਨਾਂ ਕਾਰਨਾਂ ਕਰਕੇ ਐਮਐਸਪੀ ਦੇਣੀ ਬਣਦੀ ਹੈ, ਸਰਕਾਰ ਤੋਂ ਕਹਿ ਕੇ ਐਮਐਸਪੀ ਦਵਾਓ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਤੁਸੀਂ ਆਪਣੇ ਆਪ 'ਚ ਸਮਝੋ ਕਿ ਮਤਲਬ ਕੀ ਹੈ।
ਡੱਲੇਵਾਲ ਨੇ ਸੁਪਰੀਮ ਕੋਰਟ ਉੱਤੇ ਸਵਾਲ ਚੁੱਕਦਿਆਂ ਕਿਹਾ ਕਿ ਜੇਕਰ ਡੱਲੇਵਾਲ ਚੰਗਾ ਹੈ ਤਾਂ ਉਹਨਾਂ ਨੇ ਭਾਰਤ ਸਰਕਾਰ ਨੂੰ ਕਿਉਂ ਕਿਸਾਨਾਂ ਦੀਆਂ ਮੰਗਾਂ ਮੰਨਣ ਲਈ ਨਹੀਂ ਕਿਹਾ। ਇਸ ਦਾ ਮਤਲਬ ਇਹ ਹੈ ਕਿ ਇਹ ਸਰਕਾਰੀ ਤੰਤਰ ਦੀ ਖੇਡ ਹੈ, ਜਿਹੜੀ ਸੁਪਰੀਮ ਕੋਰਟ ਰਾਹੀਂ ਤੇ ਐਪਾਂ ਰਾਹੀਂ ਕਿਸਾਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਤੋਂ ਬਚਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਉਹਨਾਂ ਕਿਹਾ ਕਿ ਐਸਕੇਐਮ ਤੇ ਐਸਕੇਐਮ ਗੈਰ ਰਾਜਨੀਤਿਕ ਜਥੇਬੰਦੀਆਂ ਤੇ ਬੀਕੇਯੂ ਏਕਤਾ ਸਿੱਧੂਪੁਰ ਨੂੰ ਅਪੀਲ ਹੈ ਕਿ ਅਜਿਹੀਆਂ ਐਪਾਂ ਉੱਤੇ ਜੇਕਰ ਕਿਸਾਨਾਂ ਪ੍ਰਤੀ ਕੋਈ ਗੱਲ ਹੁੰਦੀ ਹੈ ਤਾਂ ਉਸ ਨੂੰ ਨਜ਼ਰਅੰਦਾਜ਼ ਕੀਤਾ ਜਾਵੇ।
ਸੁਪਰੀਮ ਕੋਰਟ ਨੇ ਵੀ ਇਹ ਕਹਿ ਤਾ ਕਿ ਡੱਲੇਵਾਲ ਬਹੁਤ ਚੰਗਾ ਹੈ। ਹੁਣ ਜੇ ਡੱਲੇਵਾਲ ਬਹੁਤ ਚੰਗਾ ਹੈ ਤਾਂ ਫਿਰ ਡੱਲੇਵਾਲ ਮਾੜੀਆਂ ਮੰਗਾਂ ਤਾਂ ਮੰਗ ਨਹੀਂ ਰਿਹਾ। ਇਹ ਵੀ ਕਿਹਾ ਕਿ ਕਿਸਾਨਾਂ ਦੀਆਂ ਜੈਨੂਅਨ ਮੰਗਾਂ ਉਠਾਉਂਦਾ ਹੈ। ਤੇ ਜੇ ਸਾਡੀ ਮੰਗ ਜੈਨੂਅਨ ਹੈ ਤਾਂ ਕਿਉਂ ਨਹੀਂ ਮਾਣਯੋਗ ਸੁਪਰੀਮ ਕੋਰਟ ਨੇ ਭਾਰਤ ਸਰਕਾਰ ਨੂੰ ਕਿਹਾ ਕਿ ਵੀ ਇਹਨਾਂ ਦੀ ਮੰਗ ਮੰਨੋ? ਇਹਦਾ ਮਤਲਬ ਇਹ ਨਿਕਲਦਾ ਭਰਾਵੋ ਕਿ ਸਰਕਾਰੀ ਤੰਤਰ ਦੀ ਇੱਕ ਖੇਡ ਹੈ, ਜਿਹਦੇ ਤਹਿਤ ਕਦੇ ਸੁਪਰੀਮ ਕੋਰਟ ਦੇ ਥਰੂ, ਕਦੇ ਇਹੋ ਜਿਹੀਆਂ ਐਪਾਂ ਦੇ ਥਰੂ ਆਪਾਂ ਨੂੰ ਬਦਨਾਮ ਕਰਨ ਦੀ ਖਾਤਰ ਬਹੁਤ ਤਰ੍ਹਾਂ ਦੀਆਂ ਚਾਲਾਂ ਚੱਲੀਆਂ ਜਾ ਰਹੀਆਂ।
ਇਹਦੇ ਤੋਂ ਸੰਭਲਣ ਦੀ ਕੋਸ਼ਿਸ਼ ਕਰੋ, ਇਹ ਤੋਂ ਬਚਣ ਦੀ ਕੋਸ਼ਿਸ਼ ਕਰੋ। ਇਹ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਇਹੋ ਜਿਹੀਆਂ ਚਾਲਾਂ ਚੱਲਣਗੇ। ਸੋ ਮੈਂ ਸਾਰੇ ਐਸਕੇਐਮ ਦੇ ਸਾਥੀਆਂ ਨੂੰ, ਐਸਕੇਐਮ ਨਾਨ ਪੋਲੀਟੀਕਲ ਦੇ ਸਾਥੀਆਂ ਨੂੰ, ਸਾਰੇ ਬੀਕੇਯੂ ਏਕਤਾ ਸਿੱਧੂਪੁਰ ਦੇ ਸਾਡੇ ਨੌਜਵਾਨ ਵੀਰ, ਸਾਡੇ ਬਜ਼ੁਰਗ, ਸਾਡੀਆਂ ਭੈਣਾਂ ਨੂੰ ਬੇਨਤੀ ਕਰਦਾ ਕਿ ਅਜਿਹੀਆਂ ਐਪਾਂ ਦੇ ਉੱਤੇ ਜੇ ਕੋਈ ਅਜਿਹੀ ਗੱਲ ਆਉਂਦੀ ਹੈ ਆਪਣੇ ਪ੍ਰਤੀ, ਤਾਂ ਉਹਨੂੰ ਇਗਨੋਰ ਕਰੋ, ਉਹਨੂੰ ਮਤਲਬ ਡਿਲੀਟ ਕਰਨ ਦੀ ਕੋਸ਼ਿਸ਼ ਕਰੋ। ਔਰ ਜਿਹੜਾ ਵੀ ਕਿਸੇ ਸਾਡੇ ਵੀਰ ਨੇ ਸਾਡੇ ਪੇਜਾਂ ਦੇ ਉੱਤੋਂ ਇਹ ਚਲਾਇਆ ਹੈ, ਉਹਨਾਂ ਦੀ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਲੱਭ ਰਹੇ ਹਾਂ ਕਿ ਉਹਨਾਂ ਨੇ ਸਾਡੇ ਪੇਜ ਤੋਂ ਇਹ ਗੱਲ ਨੂੰ ਕਿਉਂ ਮਤਲਬ ਫੈਲਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।